ਬੜੀ ਦੁੱਖ ਦੀ ਘੜੀ ਆ, ਜੋੜੀਦਾਰ ਅੱਜ ਨਹੀਂ ਰਹੇ, ਪਰਮਾਤਮਾ ਨੂੰ ਸ਼ਾਇਦ ਨਹੀਂ ਮਨਜ਼ੂਰ ਸੀ।
ਸਾਡੇ ਵਾਸਤੇ, ਸਾਰਿਆਂ ਵਾਸਤੇ, ਪੰਜਾਬੀ ਸਿਨੇਮਾ ਜਗਤ ਵਾਸਤੇ, ਪੰਜਾਬੀ ਕਾਮੇਡੀ ਇੰਡਸਟਰੀ ਵਾਸਤੇ ਤੇ ਮੇਰੇ ਵਾਸਤੇ ਬਹੁਤ ਨਿੱਜੀ ਇਹ ਲਾਸ ਆ, ਕਿਉਂਕਿ ਅਸੀਂ ਪਿਛਲੇ 4 ਦਹਾਕਿਆਂ ਤੋਂ ਵੱਧ, ਲਗਭਗ 5 ਦਹਾਕਿਆਂ ਤੋਂ ਦੋਸਤ ਹੈਗੇ ਆ ਤੇ ਉਹ ਅੱਜ ਜੋੜੀ ਜਿਹੜੀ ਆ ਹੁਣ ਨਜ਼ਰ ਲੱਗ ਗਈ ਆ ਤੇ ਮੇਰਾ ਦੋਸਤ ਮੈਨੂੰ ਅਲਵਿਦਾ ਕਹਿ ਕੇ ਰੱਬ ਨੂੰ ਪਿਆਰਾ ਹੋ ਗਿਆ। ਉਹਨਾਂ ਨੂੰ ਸੀਗਾ ਕਿ ਮੈਂ weight ਬਹੁਤ ਘਟ ਗਿਆ ਸੀਗਾ, ਕਮਜ਼ੋਰ ਹੋ ਗਏ ਸੀਗੇ, ਕਈ ਵਾਰੀ ਸੈਲਫ ਪ੍ਰੈਸ਼ਰ ਲੈ ਲੈਂਦੇ ਸੀਗੇ ਕਿ ਮੈਂ ਮਤਲਬ ਹੁਣ ਉਹੀ ਪਬਲਿਕਲੀ ਮੂਵ ਕਰ ਪਾਊਂਗਾ, ਨਹੀਂ ਕਰ ਪਾਊਂਗਾ। ਇਸ ਪ੍ਰੈਸ਼ਰ ਹੇਠ ਸ਼ਾਇਦ ਉਹਨਾਂ ਨੂੰ ਜਿਹੜਾ ਇਹ ਬ੍ਰੇਨ ਸਟ੍ਰੋਕ ਹੋ ਗਈ ਤੇ ਸਾਨੂੰ ਉਹ ਛੱਡ ਕੇ ਚਲੇ ਗਏ।
ਜੋ ਸਫ਼ਰ ਜਾਂ ਉਹ ਕਿੱਸਾ ਸਾਂਝਾ ਕਰਨਾ ਚਾਹੁੰਦੇ ਜੋ ਅੱਜ ਵੀ ਮਨ ਦੇ ਵਿੱਚ?
ਅੱਜ ਘੜੀ ਹੈ ਨਹੀਂ, ਅੱਜ ਮੇਰਾ ਮੂਡ ਹੈ ਨਹੀਂਗਾ ਮੈਂ ਕੋਈ ਕਿੱਸੇ ਸਾਂਝੇ ਕਰ ਸਕਾਂ, ਪਰ ਮੈਂ ਅੱਜ ਇਹੀ ਕਹੂੰਗਾ ਕਿ ਮੈਨੂੰ ਜੋ ਉਹ ਲਾਸ ਦੇ ਗਿਆ, ਉਹ ਮੈਂ ਲਾਸ ਕਿਵੇਂ ਪੂਰਾ ਕਰੂੰਗਾ, ਮੇਰੇ ਵਾਸਤੇ ਸਵਾਲ ਆ। ਅੱਜ ਮੈਂ ਕਿੱਸੇ ਨਹੀਂ ਸੁਣਾ ਸਕੂੰਗਾ।
ਸੰਸਕਾਰ ਹੁਣ ਕਦੋਂ ਕੀਤਾ ਜਾਏ?
ਬਲੌਂਗੀ ਜਿਹੜੀ ਸ਼ਮਸ਼ਾਨ ਭੂਮੀ ਆ, ਉੱਥੇ 23 ਤਰੀਕ ਨੂੰ ਕੱਲ ਸ਼ਨੀਵਾਰ 1 ਵਜੇ ਸੰਸਕਾਰ ਕਰਾਂਗੇ। ਇੱਥੋਂ 11 11:30 ਘਰੋਂ ਚੱਲਾਂਗੇ, 1 ਵਜੇ ਸੰਸਕਾਰ ਕਰਾਂਗੇ।
Jaswinder Bhalla ਦੇ ਜੋੜੀਦਾਰ Bal Mukand Sharma ਸਾਡੇ ਨਾਲ ਨੇ। ਬੜੀ ਦੁੱਖ ਦੀ ਘੜੀ ਆ, ਜੋੜੀਦਾਰ ਅੱਜ ਨਹੀਂ ਰਹੇ, ਪਰਮਾਤਮਾ ਨੂੰ ਸ਼ਾਇਦ ਨਹੀਂ ਮਨਜ਼ੂਰ ਸੀ।
ਸਾਡੇ ਵਾਸਤੇ, ਸਾਰਿਆਂ ਵਾਸਤੇ, ਪੰਜਾਬੀ ਸਿਨੇਮਾ ਜਗਤ ਵਾਸਤੇ, ਪੰਜਾਬੀ ਕਾਮੇਡੀ ਇੰਡਸਟਰੀ ਵਾਸਤੇ ਤੇ ਮੇਰੇ ਵਾਸਤੇ ਬਹੁਤ ਨਿੱਜੀ ਇਹ ਲਾਸ ਆ, ਕਿਉਂਕਿ ਅਸੀਂ ਪਿਛਲੇ 4 ਦਹਾਕਿਆਂ ਤੋਂ ਵੱਧ, ਲਗਭਗ 5 ਦਹਾਕਿਆਂ ਤੋਂ ਦੋਸਤ ਹੈਗੇ ਆ ਤੇ ਉਹ ਅੱਜ ਜੋੜੀ ਜਿਹੜੀ ਆ ਹੁਣ ਨਜ਼ਰ ਲੱਗ ਗਈ ਆ ਤੇ ਮੇਰਾ ਦੋਸਤ ਮੈਨੂੰ ਅਲਵਿਦਾ ਕਹਿ ਕੇ ਰੱਬ ਨੂੰ ਪਿਆਰਾ ਹੋ ਗਿਆ।
ਆਖਰੀ ਗੱਲਬਾਤ ਕੀ ਹੋਈ ਸੀ? ਕਿਹੜੇ ਕਿਹੜੇ ਬੋਲ ਉਹ ਯਾਦ ਨੇ ਅੱਜ, ਜਿਹੜੀ ਆਖਰੀ ਗੱਲਬਾਤ?
ਮੈਂ ਤਾਂ ਜੀ ਰੋਜ਼ ਹੀ ਅਸੀਂ ਗੱਲਾਂ ਬਾਤਾਂ ਕਰਦੇ, ਗੱਲਾਂ ਬਾਤਾਂ ਮੁੱਕਦੀਆਂ ਨਹੀਂ ਗੀਆਂ। ਉਹ ਜਿਵੇਂ ਕਹਿੰਦੇ ਵੀ ਦੋਸਤਾਂ ਦੀ ਗੱਲ ਤਾਂ ਹਮੇਸ਼ਾ ਹੀ ਕਾਇਮ ਰਹਿੰਦੀ ਆ। ਮੈਂ ਉਹਨਾਂ ਨੂੰ ਕਿਹਾ ਸੀ, ਜਸਵਿੰਦਰ ਤੁਸੀਂ ਕਾਇਮ ਹੋ ਜਾਣਾ, ਤੁਹਾਡੀ ਦੁਬਾਰਾ ਫਿਲਮਾਂ ਆਉਣਗੀਆਂ, ਤੁਸੀਂ ਨਾ ਮਨ ਨੂੰ ਨਿਰਾਸ਼ ਨਾ ਹੋਇਆ ਕਰੋ, ਕਿਉਂਕਿ ਉਹਨਾਂ ਨੂੰ ਸੀਗਾ ਕਿ ਮੈਂ weight ਬਹੁਤ ਘਟ ਗਿਆ ਸੀਗਾ, ਕਮਜ਼ੋਰ ਹੋ ਗਏ ਸੀਗੇ, ਕਈ ਵਾਰੀ ਸੈਲਫ ਪ੍ਰੈਸ਼ਰ ਲੈ ਲੈਂਦੇ ਸੀਗੇ ਕਿ ਮੈਂ ਮਤਲਬ ਹੁਣ ਉਹੀ ਪਬਲਿਕਲੀ ਮੂਵ ਕਰ ਪਾਊਂਗਾ, ਨਹੀਂ ਕਰ ਪਾਊਂਗਾ। ਇਸ ਪ੍ਰੈਸ਼ਰ ਹੇਠ ਸ਼ਾਇਦ ਉਹਨਾਂ ਨੂੰ ਜਿਹੜਾ ਇਹ ਬ੍ਰੇਨ ਸਟ੍ਰੋਕ ਹੋ ਗਈ ਤੇ ਸਾਨੂੰ ਉਹ ਛੱਡ ਕੇ ਚਲੇ ਗਏ।
ਪਹਿਲਾਂ ਵੀ ਇਸ ਤਰ੍ਹਾਂ ਦੀ ਕੋਈ ਦਿੱਕਤ ਆ ਰਹੀ ਸੀ ਲੰਮੇ ਸਮੇਂ ਤੋਂ ਇਹਦੀ ਪ੍ਰੋਬਲਮ?
ਨਵੰਬਰ ਤੋਂ ਲੈ ਕੇ ਹੁਣ ਤੱਕ ਉਹ ਲਗਾਤਾਰ ਅਸੀਂ ਝੇਲ ਰਹੇ ਸੀਗੇ ਉਹਨਾਂ ਦੀਆਂ ਇੱਕ ਦੋ ਹੈਲਥ ਇਸ਼ੂ। ਪਹਿਲਾਂ ਹਾਰਟ ਦਾ ਹੋਇਆ, ਉਹ ਬਾਈਪਾਸ ਕਰਾਇਆ, ਫਿਰ ਬ੍ਰੇਨ ਦਾ ਹੋਇਆ, ਉਹ ਠੀਕ ਕਰਾਇਆ, ਫਿਰ ਗਾਲ ਬਲੈਡਰ ਇਸ਼ੂ ਆਇਆ, ਪਰ ਹੁਣ ਸਾਰਾ ਕੁਝ ਠੀਕ ਹੈ ਤੁਰ ਰਹੇ। ਪਰ ਜਦੋਂ ਸਾਨੂੰ ਆ ਤੀਜਾ ਹੱਲਾ ਲੱਗਾ, ਇਹ ਝੇਲ ਨਹੀਂ ਹੋਇਆ।
ਸੰਸਕਾਰ ਹੁਣ ਕਦੋਂ ਕੀਤਾ ਜਾਏ?
ਬਲੌਂਗੀ ਜਿਹੜੀ ਸ਼ਮਸ਼ਾਨ ਭੂਮੀ ਆ, ਉੱਥੇ 23 ਤਰੀਕ ਨੂੰ ਕੱਲ ਸ਼ਨੀਵਾਰ 1 ਵਜੇ ਸੰਸਕਾਰ ਕਰਾਂਗੇ। ਇੱਥੋਂ 11 11:30 ਘਰੋਂ ਚੱਲਾਂਗੇ, 1 ਵਜੇ ਸੰਸਕਾਰ ਕਰਾਂਗੇ।
ਤੁਸੀਂ ਜ਼ਿਕਰ ਕਰ ਰਹੇ ਸੀ ਕਿ ਕੈਰੀ ਔਨ ਜੱਟਾ ਜਿਹੜੀ ਅਗਲੀ ਫਿਲਮ ਦੀ ਤਿਆਰੀ ਕੀਤੀ ਜਾ ਰਹੀ ਸੀ, ਉਹ ਉਸ ਦੇ ਲਈ ਤਿਆਰ ਕੀਤਾ।
ਕੰਗ ਜੀ ਘਰ ਆਏ, ਬਿੰਨੂ ਢਿੱਲੋਂ ਜੀ ਘਰੇ ਆਏ, ਉਹਨਾਂ ਨੇ ਬੇਨਤੀ ਕੀਤੀ। ਹੁਣ ਵੀ ਗਿੱਪੀ ਗਰੇਵਾਲ ਜੀ ਘਰ ਆਏ ਹੋਏ ਆ। ਉਹ ਸਾਰੇ ਚਾਹੁੰਦੇ ਸੀ ਕਿ ਭੱਲਾ ਜੀ ਕਾਇਮ ਹੋਣ। ਦਿਲਜੀਤ ਦੋਸਾਂਝ ਜੀ ਚਾਹੁੰਦੇ ਸੀਗੇ ਕਿ ਮੇਰੀ ਜਿਹੜੀ ਸਰਦਾਰ ਜੀ ਫਿਲਮ ਆਵੇ ਨੈਕਸਟ ਵਿੱਚ ਭੱਲਾ ਜੀ ਹੋਣ, ਤੇ ਸਮੀਪ ਕੰਗ ਜੀ ਕਹਿੰਦੇ ਆਪਾਂ ਕੈਰੀ ਔਨ ਜੱਟਾ 4 ਬਣਾਉਣੀ ਆ, ਉਹਦੇ ਵਾਸਤੇ ਬੜਾ ਖਿੜ ਗਏ, ਕਹਿੰਦੇ ਮੈਂ ਕੰਮ ਕਰੂੰਗਾ, ਪਰ ਕੁਦਰਤ ਨਹੀਂ ਮਨਜ਼ੂਰ ਸੀ ਜੀ।
ਛਣਕਾਟੇ ਤੋਂ ਸਫ਼ਰ ਸ਼ੁਰੂ ਹੁੰਦਾ, ਛਣਕਾਟੇ ਤੋਂ ਦੁਨੀਆ ਉਹਨਾਂ ਨੂੰ ਜਾਣਦੀ ਹੈ। ਨਵੀਂ ਤਿਆਰੀ ਸੀ, ਛਣਕਾਟੇ ਨੂੰ ਨਵਾਂ ਰੂਪ ਦੇਣ ਦੀ ਤੁਸੀਂ ਕਹਿ ਰਹੇ ਵੀ ਤਿਆਰੀ ਕਰ ਰਹੇ ਸੀ।
ਛਣਕਾਟੇ ਦਾ ਤਾਂ ਜੀ ਡਿਮਾਂਡ ਇੰਨੀ ਸੀਗੀ ਕਿ ਮੇਰੇ ਦਿਮਾਗ ਸੀਗਾ ਕਿ Chhankata ਕੁਝ ਲਿਖਿਆ ਵੀ ਜਾਣ ਲੱਗ ਪਿਆ ਸੀਗਾ ਵੀ ਅਸੀਂ ਕਰਾਂਗੇ Chhankata, ਪਰ ਉਹਨਾਂ ਨੇ ਕਿਹਾ ਸੀ ਕਿ Chhankata ਆਪਣੀ ਨਵੇਂ ਰੂਪ 'ਚ ਲੈ ਕੇ ਆਵਾਂਗੇ, ਕੋਈ ਵੈਬ ਸੀਰੀਜ਼ ਬਣਾਵਾਂਗੇ ਇਹਦੀ ਜਾਂ ਕੋਈ ਸੌਰਟ ਆਫ ਵੱਡੇ ਚੈਨਲਾਂ ਤੇ OTT ਤੇ ਲੈ ਕੇ ਆਵਾਂਗੇ, ਪਰ ਉਹ ਲਿਖਿਆ ਲਿਖਿਆ ਰਹਿ ਗਿਆ ਜੀ।
ਹੁਣ ਤੱਕ ਦੀ ਜੋੜੀ ਦੇ ਵਿੱਚ ਕੋਈ ਜੋ ਸਫ਼ਰ ਜਾਂ ਉਹ ਕਿੱਸਾ ਸਾਂਝਾ ਕਰਨਾ ਚਾਹੁੰਦੇ ਜੋ ਅੱਜ ਵੀ ਮਨ ਦੇ ਵਿੱਚ?
ਨਹੀਂ, ਅੱਜ ਘੜੀ ਹੈ ਨਹੀਂ, ਅੱਜ ਮੇਰਾ ਮੂਡ ਹੈ ਨਹੀਂਗਾ ਮੈਂ ਕੋਈ ਕਿੱਸੇ ਸਾਂਝੇ ਕਰ ਸਕਾਂ, ਪਰ ਮੈਂ ਅੱਜ ਇਹੀ ਕਹੂੰਗਾ ਕਿ ਮੈਨੂੰ ਜੋ ਉਹ ਲਾਸ ਦੇ ਗਿਆ, ਉਹ ਮੈਂ ਲਾਸ ਕਿਵੇਂ ਪੂਰਾ ਕਰੂੰਗਾ, ਮੇਰੇ ਵਾਸਤੇ ਸਵਾਲ ਆ। ਅੱਜ ਮੈਂ ਕਿੱਸੇ ਨਹੀਂ ਸੁਣਾ ਸਕੂੰਗਾ।
ਤਾਂ Jaswinder Bhalla ਦੇ ਜੋੜੀਦਾਰ Bal Mukand Sharma ਸਾਡੇ ਨਾਲ ਸੀ, ਜਿਨ੍ਹਾਂ ਨੇ Chhankata ਦੇ ਵਿੱਚ Jaswinder Bhalla ਦੇ ਨਾਲ ਲੰਮਾ ਸਮਾਂ ਕੰਮ ਕੀਤਾ। ਉਹਨਾਂ ਕੈਸਟਾਂ ਦੇ ਵਿੱਚ ਇਹਨਾਂ ਦੀ ਵੀ ਆਵਾਜ਼ ਗੂੰਜਦੀ ਸੀ, ਜਦੋਂ ਕਮੇਡੀਅਨ ਦੇ ਰੂਪ ਦੇ ਵਿੱਚ ਉਹਨਾਂ ਨੇ ਕਾਫੀ ਕੁਝ ਪੰਜਾਬੀਆਂ ਨੂੰ ਉਹ ਕੰਟੈਂਟ ਦਿੱਤਾ। ਤਾਂ ਅੱਜ ਪੰਜਾਬੀ ਜਗਤ ਨੂੰ ਵੱਡਾ ਘਾਟਾ, ਤਾਂ ਅਜਿਹੇ ਦੇ ਵਿੱਚ ਆਪਣੇ ਦੋਸਤ ਦੇ ਜਾਣ ਤੇ ਔਰ ਜੋੜੀ ਟੁੱਟਣ ਤੇ ਕਿਤੇ ਨਾ ਕਿਤੇ ਮਨ ਭਾਵੁਕ ਆ। ਤਾਂ ਗੱਲਬਾਤ ਵੀ ਸਾਂਝੀ ਕੀਤੀ ਕਿ ਆਖਰੀ ਗੱਲਬਾਤ ਕਦੋਂ ਹੋਈ, ਕਿਵੇਂ ਉਹਨਾਂ ਨੂੰ ਇਹ ਦਿੱਕਤ ਆਈ। ਤਾਂ ਅਜਿਹੇ ਦੇ ਵਿੱਚ ਪੰਜਾਬੀ ਐਕਟਰ ਜਿਹੜੇ ਨੇ ਗਿੱਪੀ ਗਰੇਵਾਲ, ਉਹ ਵੀ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਪਹੁੰਚੇ ਨੇ। ਘਰ ਦੀ ਤਸਵੀਰ ਤੁਹਾਨੂੰ ਇੱਕ ਵਾਰ ਫਿਰ ਦਿਖਾ ਦਿੰਦੇ ਆ। ਘਰ ਦੇ ਵਿੱਚ ਮਾਤਮ ਆ, ਉਹਨਾਂ ਨੂੰ ਚਾਹਣ ਵਾਲੇ ਉਹਨਾਂ ਦੇ ਕਰੀਬੀ ਐਕਟਰ, ਕਰੀਬੀ ਕਲਾਕਾਰ ਤੇ ਇਸ ਸਮੇਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਲਗਾਤਾਰ ਪਹੁੰਚ ਰਹੇ ਨੇ। ਤਾਂ ਗਿੱਪੀ ਗਰੇਵਾਲ ਨੇ ਇੱਕ ਭਾਵੁਕ ਪੋਸਟ ਵੀ ਆਪਣੇ FACEBOOK page ਤੇ ਸਾਂਝੀ ਕੀਤੀ ਹੈ ਕਿ ਉਹਨਾਂ ਦਾ ਜਿਹੜਾ ਰੁਤਬਾ ਸੀ Jaswinder ਭੱਲੇ ਦਾ, ਉਹ ਪਿਤਾ ਦਾ ਰੁਤਬਾ ਸੀ, ਉਹ ਸਾਡੇ ਲਈ ਇੱਕ ਸਲਾਹਕਾਰ ਸੀ, ਸਾਡੇ ਲਈ ਇੱਕ ਪ੍ਰੇਰਣਾਦਾਇਕ ਸੀ ਤੇ ਸਾਨੂੰ ਜੋ ਉਹਨਾਂ ਦੇ ਜਾਣ ਦੇ ਨਾਲ ਬਹੁਤ ਵੱਡਾ ਘਾਟਾ ਪਿਆ। ਤੇ ਉਹਨਾਂ ਦੇ ਦੋਸਤ ਜਿਹੜੇ ਜੋੜੀਦਾਰ ਸੀ Chhankata ਦੇ ਵਿੱਚ, ਉਹਨਾਂ ਨੇ ਵੀ ਆਪਣੇ ਦਿਲ ਦੇ ਵਲਵਲੇ ਸਾਂਝੇ ਕੀਤੇ ਨੇ। ਮਨ ਬੜਾ ਉਦਾਸ ਆ, ਹਰ ਕਿਸੇ ਦੀ ਅੱਖ ਨਮ ਆ। ਤੇ ਅਜਿਹੇ ਦੇ ਵਿੱਚ Jaswinder Bhalla ਦੀ ਜਿਹੜੀ ਅੰਤਿਮ ਰਸਮਾਂ ਨੇ, ਅੰਤਿਮ ਰਸਮਾਂ ਨੇ ਕੱਲ੍ਹ ਨੂੰ ਤਕਰੀਬਨ 1 ਵਜੇ ਬਲੌਂਗੀ ਦੇ ਵਿੱਚ ਨਿਭਾਈਆਂ ਜਾਣਗੀਆਂ। ਸਾਥੀ ਜੱਸੀ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman TV, Mohali.